ਮਨ ਨੂੰ ਸੰਬੋਧਨ ਕਰਦੇ ਹੋਏ, ਸਾਡੇ ਮਨਾਂ ਨੂੰ ਉਪਦੇਸ਼ ਕਰਦੇ ਹੋਏ ਗੁਰੂ ਤੇਗ ਬਹਾਦਰ ਜੀ ਬਖਸ਼ਿਸ਼ ਕਰਦੇ ਨੇ, ਐ ਮਨ, ਤੂੰ ਕਿਹੜੀ ਕੁਮੱਤ ਲੈ ਲਈ? ਇੱਕ ਹੁੰਦੀ ਮੱਤ, ਦੂਸਰੀ ਹੁੰਦੀ ਕੁਮੱਤ। ਤੂੰ ਕਿਹੜੀ ਇਹੋ ਜਿਹੀ ਕੁਮੱਤ ਪ੍ਰਾਪਤ ਕਰ ਲਈ ਹੈ ਕਿ ਪਰਾਇਆ ਰੂਪ ਰੰਗ ਦੇਖਦਾ ਔਰ ਨਿੰਦਿਆ ਦਾ ਤੂੰ ਰਸ ਮਾਣਦਾ, ਰਾਮ ਦੀ ਭਗਤੀ ਤੂੰ ਕਰਦਾ ਨਹੀਂ। ਰਹਾਉ ਦਾ ਵਿਸਰਾਮ ਦੇ ਕੇ ਕਹਿੰਦੇ ਸਤਿਗੁਰੂ ਪਾਤਸ਼ਾਹ, ਮੁਕਤੀ ਦਾ ਰਸਤਾ ਤੂੰ ਜਾਣਿਆ ਨਹੀਂ ਤੇ ਧਨ ਜੋੜਨ ਵਾਸਤੇ ਤੂੰ ਦੌੜਦਾ ਫਿਰਦਾ ਹੈ, ਭੱਜਾ ਫਿਰਦਾ ਹੈ, ਤੇ ਅੰਤ ਵੇਲੇ ਇਹ ਜੋੜਿਆ ਹੋਇਆ ਧਨ ਤੇਰੇ ਨਾਲ ਜਾਣਾ ਨਹੀਂ, ਪਰ ਪਾਪਾਂ ਦੇ ਵਿੱਚ ਆਪਣੇ ਆਪ ਨੂੰ ਤੂੰ ਬਣਾ ਲਿਆ, ਪਾਪਾਂ ਦੇ ਜਾਲ ਵਿੱਚ ਤੂੰ ਫਸ ਗਿਆ ਹੈ ਤੇ ਤੂੰ ਨਾ ਹਰੀ ਪਰਮਾਤਮਾ ਦਾ ਭਜਨ ਕੀਤਾ, ਨਾ ਰਾਮ ਨੂੰ ਯਾਦ ਕੀਤਾ, ਉਸ ਦੀ ਭਗਤੀ ਨਹੀਂ ਕੀਤੀ, ਬੰਦਗੀ ਨਹੀਂ ਕੀਤੀ, ਤੇ ਨਾ ਤੂੰ ਗੁਰੂ ਨੂੰ ਸੇਵਨਾ ਕੀਤਾ। ਗੁਰੂ ਪਿਆਰਿਓ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਅਸੀਂ ਨਹੀਂ ਕਿਸੇ ਨੂੰ ਮੰਨਣਾ, ਗੁਰੂ ਮਾਨਿਓ ਗ੍ਰੰਥ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦੇ, ਹੋਰ ਜੋ ਸਾਨੂੰ ਕੋਈ ਕਹਿ ਦਵੇ ਨਾ ਤੁਸੀਂ ਐਂ ਕਰੋ, ਇਸ ਤਰ੍ਹਾਂ ਕਰੋ, ਅਸੀਂ ਮੰਨ ਲੈਂਦੇ ਹਾਂ, ਪਰ ਗੁਰੂ ਨੂੰ ਅਸੀਂ ਜਾਣਨਾ ਨਹੀਂ ਕੀਤਾ। ਜੋ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲ ਸਕਦਾ, ਕਿਸੇ ਮਨੁੱਖ ਤੋਂ, ਬੰਦੇ ਤੋਂ ਨਹੀਂ ਮਿਲ ਸਕਦਾ। ਪਰ ਅਸੀਂ ਆਪਣੇ ਗੁਰੂ ਨੂੰ ਜਨ ਬਣ ਕੇ, ਸੇਵਾਦਾਰ ਬਣ ਕੇ ਮੰਨਿਆ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਮੰਨਦੇ, ਤਾਂ ਹੀ ਅਸੀਂ ਦੁੱਖ ਪਾਉਂਦੇ ਹਾਂ, ਦੁੱਖ ਭੋਗਦੇ ਹਾਂ। ਜੇਕਰ ਪ੍ਰਤੱਖ ਗੁਰੂ ਸਾਡੇ ਕੋਲ ਹੈ, ਅਸੀਂ ਉਸ ਦੀ ਗੱਲ ਹੀ ਨਹੀਂ ਮੰਨਦੇ, ਅਸੀਂ ਹੋਰ ਥਾਂ ਤੁਰੇ ਫਿਰਦੇ ਹਾਂ, ਤਾਂ ਗੁਰੂ ਪਿਆਰਿਓ ਸਾਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਐ ਮਨ, ਤੂੰ ਗੁਰੂ ਨੂੰ ਸੇਵਨਾ ਨਹੀਂ ਕੀਤਾ, ਤੇਰੇ ਮਨ ਦੇ ਵਿੱਚ ਕੁਛ ਵੀ ਗਿਆਨ ਪ੍ਰਾਪਤ ਨਹੀਂ ਹੋਇਆ, ਗੁਰੂ ਦੀ ਮੱਤ ਹੀ ਨਹੀਂ ਲਈ, ਗੁਰੂ ਗ੍ਰੰਥ ਸਾਹਿਬ ਜੀ ਦੀ ਤੂੰ ਮੱਤ ਨਹੀਂ ਪ੍ਰਾਪਤ ਕੀਤੀ, ਕੁਝ ਵੀ ਗਿਆਨ ਨਹੀਂ ਪ੍ਰਾਪਤ ਕੀਤਾ। ਘਟ ਹੀ ਮਾਹਿ ਨਿਰੰਜਨ ਤੇਰਾ, ਤੇਰੇ ਹਿਰਦੇ ਰੂਪ ਘਰ ਦੇ ਵਿੱਚ ਨਿਰੰਜਨ ਜੋ ਮਲ ਮਾਇਆ ਤੋਂ ਰਹਿਤ ਹੈ, ਪਰਮਾਤਮਾ ਹੈ, ਉਹ ਤੇਰੇ ਹਿਰਦੇ ਦੇ ਵਿੱਚ ਵਸ ਰਿਹਾ ਹੈ। ਤੇ ਤੂੰ ਬਾਹਰ ਡੇਰਿਆਂ ਤੇ ਪਖੰਡੀ ਬਾਬਿਆਂ ਦੇ ਕੋਲ ਜਾ ਕੇ ਭਾਲਦਾ ਹੈ ਕਿ ਮੈਨੂੰ ਪਰਮਾਤਮਾ ਮਿਲ ਜਾਵੇ। ਜਿਹੜੇ ਆਪ ਪਖੰਡ ਰਚਦੇ ਨੇ ਉਹਨਾਂ ਦੇ ਕੋਲ ਪਰਮਾਤਮਾ ਕਿੱਥੇ ਹੋ ਸਕਦਾ ਹੈ? ਕਦੇ ਭੀੜ ਭੜੱਕੇ ਵਾਲੇ ਥਾਂ ਤੇ ਕੁਝ ਨਹੀਂ ਹੁੰਦਾ। ਕਦੇ ਸੁਨਿਆਰੇ ਨੇ ਬਾਹਰ ਸੋਨਾ ਲਾਇਆ ਕਿ ਆਹ ਸੋਨਾ ਮੇਰਾ ਖਰੀਦੋ? ਕਿਉਂਕਿ ਜਿਹਨੂੰ ਲੋੜ ਹੈ ਨਾ ਸੋਨੇ ਦੀ, ਉਹਨੇ ਅੰਦਰ ਆਪੇ ਹੀ ਉਹਦੀ ਦੁਕਾਨ 'ਤੇ ਚਲਾ ਜਾਣਾ ਹੈ ਅਤੇ ਜਾ ਕੇ ਸੋਨਾ ਖਰੀਦ ਲੈਣਾ, ਉਹਨੂੰ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ। ਅਤੇ ਜਿਨ੍ਹਾਂ ਕੋਲ ਕੱਚ ਦਾ ਸਮਾਨ ਹੁੰਦਾ ਨਾ, ਉਹਨਾਂ ਨੇ ਬਾਹਰ ਜੋੜ ਜੋੜ ਕੇ ਲਾਇਆ ਹੁੰਦਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਸਮਾਨ ਹੈ ਅਤੇ ਲੈ ਜਾਣ ਲੋਕ। ਇਸ ਵਾਸਤੇ ਇਹ ਜੀਵ ਬਾਹਰ ਭਾਲਦਾ ਹੈ, ਪਰਮਾਤਮਾ ਇਸ ਦੇ ਅੰਦਰ ਹੈ, ਪਰ ਉਸ ਨੂੰ ਇਹ ਖੋਜਦਾ ਫਿਰਦਾ ਬਾਹਰਲੀਆਂ ਥਾਵਾਂ 'ਤੇ। ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਕਿ ਬਹੁਤ ਜਨਮ, ਇੱਕ ਜਨਮ ਨਹੀਂ, ਅਸੀਂ ਇਸ ਤਰ੍ਹਾਂ ਬੜੇ ਜਨਮ ਧਾਰਦੇ ਹੋਏ ਥੱਕ ਗਏ ਹਾਂ। ਅਸਥਿਰ ਮੱਤ, ਜਿਹੜੀ ਟਿਕਾਅ ਵਾਲੀ ਮੱਤ ਸੀ, ਗੁਰੂ ਦੀ ਮੱਤ, ਗੁਰਮਤਿ ਨਹੀਂ ਅਸੀਂ ਲਈ, ਅਸੀਂ ਆਪਣੀ ਮਨ ਮੱਤ ਵਰਤਦੇ ਹਾਂ। ਘਰ ਦੇ ਵਿੱਚ ਅਸੀਂ ਅਖੰਡ ਪਾਠ ਰਖਾ ਲੈਂਦੇ ਹਾਂ ਨਾ, ਤਾਂ ਵੀ ਅਸੀਂ ਆਪਦੀ ਮੱਤ ਵਰਤਦੇ ਹਾਂ, ਅਸੀਂ ਮੱਤ ਦਿੰਦੇ ਹਾਂ ਗ੍ਰੰਥੀ ਨੂੰ ਕਿ ਐਂ ਕਰਨਾ ਬਾਬਾ ਜੀ ਤੁਸੀਂ। ਪਰ ਜਿਹੜੀ ਟਿਕਾਅ ਵਾਲੀ ਮੱਤ ਸੀ ਉਹ ਅਸੀਂ ਨਹੀਂ ਪ੍ਰਾਪਤ ਕੀਤੀ। ਗੁਰੂ ਦੀ ਮੱਤ ਲੈਣੀ ਸੀ, ਗੁਰੂ ਸਾਡੇ ਘਰ ਆਇਆ, ਅਸੀਂ ਗੁਰੂ ਦੀ ਮੱਤ ਪ੍ਰਾਪਤ ਕਰਨੀ ਨਹੀਂ, ਅਸੀਂ ਆਪਣੀਆਂ ਮੱਤਾਂ ਦਿੰਦੇ ਹਾਂ। ਇਸ ਵਾਸਤੇ ਗੁਰੂ ਜੀ ਕਹਿੰਦੇ ਅਸ ਤੂੰ ਟਿਕਾਅ ਵਾਲੀ ਮੱਤ ਜਿਹੜੀ ਗੁਰੂ ਦੀ ਮੱਤ ਸੀ ਉਹ ਨਹੀਂ ਲੈਣਾ ਕੀਤੀ, ਔਰ ਮਾਨਸ ਦੇਹ ਤਾਂ ਤੂੰ ਪਾ ਲਈ। ਹੇ ਮਨ, ਅਜੇ ਵੀ ਵੇਲਾ ਹੈ, ਤੇਰੇ ਕੋਲ ਮੌਕਾ ਹੈ, ਤੂੰ ਹਰੀ ਪਰਮਾਤਮਾ ਦਾ ਭਜਨ ਸਿਮਰਨ ਕਰ। ਇਹ ਗੋਝ ਗੱਲ, ਇਹ ਬਾਤ ਤੈਨੂੰ ਮੈਂ ਬਤਾ ਦਿੱਤੀ, ਦੱਸ ਦਿੱਤੀ ਏ। ਇਹ ਜੇ ਮਾਨਸ ਦੇਹੀ ਤੈਨੂੰ ਮਿਲੀ ਨਾ, ਇੱਕ ਹੀ ਮੌਕਾ ਹੈ, ਵਾਰ-ਵਾਰ ਇਹ ਮੌਕਾ ਨਹੀਂ ਤੈਨੂੰ ਮਿਲਣਾ। ਜੇ ਪਰਮਾਤਮਾ ਨੂੰ ਤੂੰ ਜਪਣਾ ਚਾਹੁੰਦਾ ਹੈ ਨਾ, ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲੱਗ, ਹੋਰ ਕਿਸੇ ਦੇ ਚਰਨਾਂ ਨੂੰ ਹੱਥ ਲਾਉਣ ਦੀ ਲੋੜ ਨਹੀਂ ਤੈਨੂੰ। ਜੇ ਕੁਝ ਤੂੰ ਲੈਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਪ੍ਰਾਪਤ ਕਰ ਸਕਦਾ ਹੈ, ਹੋਰ ਤੈਨੂੰ ਕਿਤੋਂ ਵੀ ਕੁਝ ਪ੍ਰਾਪਤ ਨਹੀਂ ਹੋ ਸਕਦਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨੀ ਲੱਗ। ਜੇ ਮਾਨਸ ਦੇਹ ਤੈਨੂੰ ਮਿਲੀ ਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਗਿਆਨ ਲੈ ਕੇ ਆਪਣਾ ਜੀਵਨ ਸੁਧਾਰ, ਆਪਣਾ ਜੀਵਨ ਸਫਲਾ ਕਰ। ਇਹ ਤੈਨੂੰ ਬਾਤ ਮੈਂ ਦੱਸ ਦਿੱਤੀ, ਬਤਾ ਦਿੱਤੀ ਹੈ। ਐ ਮਨ, ਇਹ ਤੈਨੂੰ ਬਾਤ ਮੈਂ ਦੱਸ ਦਿੱਤੀ, ਵਾਰ-ਵਾਰ ਮੈਂ ਤੈਨੂੰ ਇਹ ਸਮਝਾ ਰਿਹਾ ਕਿ ਹਰੀ ਪਰਮਾਤਮਾ ਦਾ ਸਿਮਰਨ ਕਰ, ਭਜਨ ਕਰ। ਸੋ ਇਹ ਸੀ ਗੁਰੂ ਪਿਆਰਿਓ ਅੱਜ ਦੇ Hukamname ਦੀ।